ਲੈ ਕੇ ਰਵਾਂਗੇ, ਲੈ ਕੇ ਰਵਾਂਗੇ। ਸਿੰਘੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
India out!
Khalistan!
India out!
Khalistan!
ਸਮੂਹ ਪੰਥਕ ਜਥੇਬੰਦੀਆਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ U N ਆਉਣ ਤੇ ਭਾਰੀ ਵਿਰੋਧ ਪ੍ਰਦਰਸ਼ਨ ਅਤੇ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਦੂਰੋਂ ਨੇੜਿਓਂ ਸੰਗਤਾਂ ਨੇ ਪਹੁੰਚ ਕੇ ਆਪਣਾ ਰੋਸ ਪ੍ਰਗਟ ਕੀਤਾ। ਖਾਲਿਸਤਾਨੀ ਝੰਡਿਆਂ ਦੇ ਨਾਲ ਸਜੇ ਇਸ ਰੋਸ ਪ੍ਰਦਰਸ਼ਨ ਦੌਰਾਨ ਸੰਗਤਾਂ ਵੱਲੋਂ ਭਾਰਤ ਦੀਆਂ ਘੱਟ ਗਿਣਤੀਆਂ ਵਿਰੋਧੀ ਨੀਤੀਆਂ ਦੀ ਨਿਖੇਧੀ ਕੀਤੀ ਗਈ। ਇਸ ਦੌਰਾਨ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਨੇ ਕਿਹਾ ਕਿ ਭਾਰਤ ਸਿੱਖਾਂ ਨੂੰ ਖਤਮ ਕਰਨ ਲਈ ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਿਹਾ ਹੈ। ਕਸ਼ਮੀਰੀਆਂ ਤੇ ਬੋਧੀਆਂ ਤੇ ਜ਼ੁਲਮ ਹੋ ਰਹੇ ਹਨ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਗਾ ਕੇ ਉਸ ਨੂੰ ਡਿਬਰੂਗੜ੍ਹ ਭੇਜ ਦਿੱਤਾ ਗਿਆ, ਉਸੇ ਤਰ੍ਹਾਂ ਲੇਹ ਦੇ ਵਾਤਾਵਰਣ ਕਾਰਕੁਨ ਨੂੰ ਜੋਧਪੁਰ ਦੀ ਜੇਲ੍ਹ ਭੇਜ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਭਾਰਤ ਚਾਰੇ ਪਾਸਿਓਂ ਆਪਣਾ ਕੰਟਰੋਲ ਖੋ ਰਿਹਾ ਹੈ।
ਅੱਜ ਅਸੀਂ ਇੱਕ ਸੌ ਤਰਾਨਵੇਂ ਮੁਲਕਾਂ ਦੀ ਨੁਮਾਇੰਦਗੀ ਕਰਦੀ ਯੂਨਾਈਟਿਡ ਨੇਸ਼ਨਸ ਦੇ ਹੈੱਡਕੁਆਟਰ ਦੇ ਬਾਹਰ ਖੜ੍ਹੇ ਹਾਂ। ਯੂਨਾਈਟਿਡ ਨੇਸ਼ਨਸ ਦਾ ਅੱਸੀਵਾਂ ਸੈਸ਼ਨ ਚੱਲ ਰਿਹਾ ਹੈ ਔਰ ਅੱਜ ਭਾਰਤ ਦੀ ਖੂਨੀ ਸਰਕਾਰ ਦਾ ਖੂਨੀ ਵਿਦੇਸ਼ ਮੰਤਰੀ, ਜਿਸ ਨੇ ਬਾਹਰਲੇ ਮੁਲਕਾਂ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਰਾਹੀਂ ਪਿਛਲੇ ਦੋ ਸਾਲ 'ਚ ਭਾਈ ਹਰਦੀਪ ਸਿੰਘ ਨਿੱਜਰ ਸਮੇਤ ਜਿੱਥੇ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਅਵਤਾਰ ਸਿੰਘ ਖੰਡਾ ਨੂੰ ਸ਼ਹੀਦ ਕਰਵਾਇਆ, ਉੱਥੇ ਇਹਨਾਂ ਦੀਆਂ ਬਾਕੀ ਨੀਤੀਆਂ ਜਿਹੜੀਆਂ ਕਿ ਬੇਨਕਾਬ ਕੀਤੀਆਂ ਅਮਰੀਕਨ ਇੰਟੈਲੀਜੈਂਸ ਏਜੰਸੀਆਂ ਦੀ ਮੁਸਤੈਦੀ ਨੇ। ਅੱਜ ਉਸ ਐਸ ਜੈਸ਼ੰਕਰ ਨੇ ਸੰਬੋਧਨ ਕਰਨਾ ਹੈ ਯੂਐਨ ਜਨਰਲ ਅਸੈਂਬਲੀ ਨੂੰ ਔਰ East cost Sikh Gurdwara Prabandhak committee, Shiromani Akali Dal Amritsar, Sikhs for Justice, Sikhs Youth of America, World Sikh Parliament, ਇਹਨਾਂ ਸਾਰਿਆਂ ਦੇ ਬਿਹਾਫ ਤੇ ਅੱਜ ਪ੍ਰੋਟੈਸਟ ਦੀ ਕਾਲ ਦਿੱਤੀ ਹੋਈ ਹੈ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜੁੜ ਰਹੀਆਂ ਨੇ ਦੂਰ ਦੁਰਾਡਿਓਂ ਆ ਕੇ। ਵਾਸ਼ਿੰਗਟਨ ਡੀਸੀ ਤੋਂ ਸਾਡੇ ਵੀਰ ਸਰਦਾਰ ਬਲਵਿੰਦਰ ਸਿੰਘ ਚੱਠਾ ਤੇ ਭਾਈ ਸੰਤੋਖ ਸਿੰਘ ਇੰਡੀਆਨਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਹ ਇੱਕ ਰਿਪਰੈਜ਼ੈਂਟੇਟਿਵ ਗੈਦਰਿੰਗ ਦੇ ਰੂਪ ਦੇ ਵਿੱਚ ਮੈਸੇਜ ਹੈ ਔਰ ਇਸ ਵੇਲੇ ਜੋ ਹਾਲਾਤ ਸਾਡੇ ਖਿੱਤੇ ਦੇ ਬਣੇ ਹੋਏ ਨੇ, ਪ੍ਰੈਜ਼ੀਡੈਂਟ ਟਰੰਪ ਰਿਪੀਟਡਲੀ ਉਹਨਾਂ ਨੇ ਮੋਦੀ ਸਰਕਾਰ ਦਾ ਜਿਹੜਾ ਡੈਮੋਕ੍ਰੇਸੀ ਦਾ ਫਾਰ ਸੀ, ਧੋਖੇਬਾਜ਼ਾਂ ਦਾ, ਉਸ ਨੂੰ ਜਿਹੜਾ ਉਸ ਬਲਫ ਨੂੰ ਕਾਲ ਆਊਟ ਕੀਤਾ। ਇਸ ਵੇਲੇ ਐਚ ਵਨ ਬੀ ਵੀਜ਼ੇ ਦੇ ਉੱਤੇ ਇੱਕ ਲੱਖ ਡਾਲਰ ਦੀ ਫੀਸ ਜਿਹੜੀ ਹੈ ਉਹ ਆਇਤ ਕੀਤੀ ਗਈ ਹੈ। ਬਹੱਤਰ ਫੀਸਦੀ ਫਰਾਡੀਏ ਜਿਹੜੇ ਭਾਰਤੀ ਨੇ, ਉਹੀ ਇੱਥੇ ਆਉਂਦੇ ਸਨ। ਇਸ ਤੋਂ ਇਲਾਵਾ ਪੰਜਾਹ ਪਰਸੈਂਟ ਟੈਰਿਫ, ਪੱਚੀ ਪਰਸੈਂਟ ਟੈਰਿਫ ਤੇ ਪੱਚੀ ਪਰਸੈਂਟ ਜਿਹੜੀ ਯੂਕਰੇਨ ਵਾਰ, ਜਿਹਨੂੰ ਮੋਦੀ ਨੇ ਜਿਹੜਾ ਉਹ ਆਪਣੀ ਵਾਰ ਬਣਾਇਆ ਔਰ ਪ੍ਰੈਜ਼ੀਡੈਂਟ ਟਰੰਪ ਨੇ ਵੀ ਕਿਹਾ ਕਿ it is Modi's war, ਕਿ ਫਿਊਲ ਕਰਦੇ ਨੇ ਰਸ਼ੀਅਨ ਆਇਲ ਇੰਡਸਟਰੀ ਨੂੰ ਔਰ ਯੂਕਰੇਨ ਦੇ ਵਿੱਚ ਹਜ਼ਾਰਾਂ ਬੇਗੁਨਾਹ ਮਾਰੇ ਜਾ ਰਹੇ ਨੇ। ਔਰ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ, ਈਵਨ ਲਦਾਖ ਵਰਗਾ ਬਿਲਕੁਲ ਇੱਕ ਪੀਸਫੁਲ ਸੂਬਾ, ਜਿੱਥੇ ਬੁੱਧ ਧਰਮ ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਯੂਨੀਅਨ ਟੈਰੀਟਰੀ ਦਾ ਜਦੋਂ ਸਟੇਟਸ ਦਿੱਤਾ ਗਿਆ ਤੇ ਉਹਨਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ ਵੀ ਪਤਾ ਨਹੀਂ ਸਾਨੂੰ ਕੀ ਮਿਲ ਗਿਆ। ਅੱਜ ਹਾਲ ਇਹ ਹੈ ਕਿ ਸੋਨਮ ਵਾਂਗਚੁਕ, ਜਿਹੜਾ ਗਾਂਧੀਵਾਦੀ ਲੀਡਰ ਹੈ, ਉਹਨੂੰ ਜਿਹੜਾ ਇਹਨਾਂ ਨੇ ਐਨ ਐਸ ਏ ਦੇ ਥੱਲੇ ਚੁੱਕ ਕੇ ਜੋਧਪੁਰ ਸੁੱਟਿਆ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਉਨੱਤੀ ਸੌ ਕਿਲੋਮੀਟਰ ਦੂਰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸੁੱਟਿਆ ਹੋਇਆ, ਔਰ ਉੱਥੇ ਗੋਲੀ ਚਲਾ ਕੇ ਚਾਰ ਬੇਗੁਨਾਹ ਸਟੂਡੈਂਟਸ ਨੂੰ, ਜਿਹਨੂੰ ਜਨਰੇਸ਼ਨ ਜ਼ੀ ਕਿਹਾ ਜਾਂਦਾ ਹੈ, ਅੱਜ ਉਹ ਸੜਕਾਂ ਤੇ ਨੇ। ਸੋ ਇਹ ਭਾਰਤ ਦੀ ਅਸਲ ਹਾਲਤ ਹੈ। ਮਨੀਪੁਰ ਸਮੇਤ ਭਾਰਤ ਦੇ ਉੱਤਰ ਪੂਰਬ ਦੇ ਸੱਤ ਸੂਬੇ ਪਹਿਲਾਂ ਹੀ ਇਹਨਾਂ ਦੇ ਕਾਬੂ ਤੋਂ ਬਾਹਰ ਨੇ। ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜਾ ਇਹਨਾਂ ਦੇ ਜ਼ਬਰ ਦੀ ਚੱਕੀ ਚੱਲ ਰਹੀ ਹੈ, ਹੁਣ ਲਦਾਖ ਵੀ ਇਹਨਾਂ ਦੇ ਹੱਥਾਂ ਚੋਂ ਨਿਕਲ ਗਿਆ ਔਰ ਖਾਲਿਸਤਾਨ ਦਾ ਮੁੱਦਾ ਇਸ ਵੇਲੇ ਇੰਟਰਨੈਸ਼ਨਲ ਰਾਡਾਰ ਦੇ ਉੱਤੇ ਹੈ। ਦੁਨੀਆ ਦੇ ਵਿੱਚ ਬੜੀ ਸਿੰਪਥੀ ਦੇ ਨਾਲ ਇਸ ਗੱਲ ਨੂੰ ਦੇਖਿਆ ਜਾ ਰਿਹਾ ਹੈ ਵੀ ਸਿੱਖ ਕੌਮ, ਜਿਹੜੀ ਕਿ ਤੀਸਰੀ ਧਿਰ ਸੀ, ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਟਰਾਂਸਫਰ ਆਫ ਪਾਵਰ ਹੋਈ, ਨੈਗੋਸ਼ੀਏਸ਼ਨ ਦੇ ਲਈ ਰਾਊਂਡ ਟੇਬਲ ਕਾਨਫਰੰਸਸ ਹੋਈਆਂ ਔਰ ਸਿੱਖ ਲੀਡਰਸ਼ਿਪ ਨੇ ਗਾਂਧੀ ਨਹਿਰੂ ਦੇ ਵਾਅਦਿਆਂ ਦੇ ਉੱਤੇ ਇੰਡੀਅਨ ਯੂਨੀਅਨ ਨੂੰ ਜੁਆਇਨ ਕੀਤਾ, ਪਰ ਸੈਂਤੀ ਵਰਿਆਂ ਬਾਅਦ ਸੰਤਾਲੀ ਤੋਂ ਚੁਰਾਸੀ ਤੱਕ ਅਸੀਂ ਦੇਖਦੇ ਹਾਂ ਕਿ ਜੂਨ ਚੁਰਾਸੀ ਦੇ ਪਹਿਲੇ ਹਫਤੇ ਸਿੱਖਾਂ ਦੇ ਖਿਲਾਫ ਅਨ ਐਲਾਨੀਆ ਜੰਗ, ਟੋਟਲ ਵਾਰ ਡਿਕਲੇਅਰ ਕੀਤੀ ਗਈ ਔਰ ਇਹਨਾਂ ਇਕਤਾਲੀ ਸਾਲਾਂ ਦੇ ਵਿੱਚ ਇੱਕ ਤੋਂ ਬਾਅਦ ਇੱਕ ਹਥਿਆਰ, ਸਾਮ ਦਾਮ ਦੰਡ ਭੇਦ ਦਾ ਤਾਂ ਹੈ ਹੀ ਹੈ, ਇਹ ਵੀ ਪਹਿਲੀ ਵਾਰ ਉਸ ਖਿੱਤੇ ਦੇ ਵਿੱਚ ਅਸੀਂ ਦੇਖ ਰਹੇ ਹਾਂ। ਉੱਨੀ ਸੌ ਅਠਾਸੀ 'ਚ ਵੀ ਇਹਨਾਂ ਨੇ ਵਾਟਰ ਨੂੰ ਐਜ਼ ਏ ਵੈਪਨ ਇਸਤੇਮਾਲ ਕਰਕੇ ਪੰਜਾਬ ਨੂੰ ਪਾਣੀ ਦੇ ਵਿੱਚ ਡੋਬਿਆ ਸੀ। ਅੱਜ ਦੋ ਹਜ਼ਾਰ ਦੇ ਕਰੀਬ ਪੰਜਾਬ ਦੇ ਪਿੰਡ ਪਾਣੀ ਦੇ ਵਿੱਚ ਡੋਬੇ ਗਏ, ਛੇ ਛੇ ਫੁੱਟ ਰੇਤਾ ਖੇਤਾਂ ਦੇ ਵਿੱਚ ਹੈ। ਔਰ ਮਜ਼ਾਕ ਕਰਦੇ ਆ ਮੋਦੀ, ਜਿਹੜਾ ਕਿ ਇੱਕ ਮਹੀਨੇ ਬਾਅਦ ਆਇਆ ਤੇ ਪੰਦਰਾਂ ਸੌ ਕਰੋੜ ਦੇ ਪੈਕੇਜ ਦੀ ਗੱਲ ਕੀਤੀ। ਕੱਲ ਪੰਜਾਬ ਅਸੈਂਬਲੀ ਨੇ ਇੰਡੀਅਨ ਗਵਰਨਮੈਂਟ ਨੂੰ ਕੰਡੈਮ ਕਰਦੇ ਆ ਰੈਜ਼ੋਲੂਸ਼ਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਈਵਨ ਉਹ ਪੰਦਰਾਂ ਸੌ ਕਰੋੜ ਜਿਹੜਾ ਪ੍ਰੋਮਿਸ ਕੀਤਾ ਗਿਆ, ਉਹਦੇ ਚੋਂ ਵੀ ਅਜੇ ਤੱਕ ਇੱਕ ਪੈਨੀ ਵੀ ਪੰਜਾਬ ਦੇ ਵਿੱਚ ਨਹੀਂ ਆਈ। ਔਰ ਇਹ ਸਿੱਖਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਕਿਉਂਕਿ ਸਿੱਖਾਂ ਨੇ ਇਹਨਾਂ ਦਾ ਜਿਹੜਾ ਲੇਟੈਸਟ ਸੋ ਕਾਲਡ ਆਪਰੇਸ਼ਨ ਸੰਦੂਰ, ਉਸ ਦੇ ਵਿੱਚ ਸਿੱਖ ਕੌਮ ਨੇ ਕਿਹਾ ਇਹ ਸਾਡੀ ਜੰਗ ਨਹੀਂ ਹੈ, ਉਧਰ ਸਾਡਾ ਨਨਕਾਣਾ ਹੈ, ਇੱਧਰ ਸਾਡਾ ਦਰਬਾਰ ਸਾਹਿਬ ਹੈ ਔਰ ਇਹ ਬਿਲਕੁਲ ਪਹਿਲਗਾਮ ਫਾਲਸ ਫਲੈਗ ਆਪਰੇਸ਼ਨ ਨੂੰ ਅਸੀਂ ਨਹੀਂ ਮੰਨਦੇ।